ਮੇਰੀ ਵੱਡਾ ਫਾਈਨਾਂਸ ਆ ਮੇਰੀ, ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, ਇਹਦੀਆਂ 40-50 ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੀ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਦੇ। ਗੱਡੀ ਅੜ ਗਈ ਇਹਨਾਂ ਦੀ, 10-12 ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ, ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹਦੀ ਸਪੋਰਟ ਤੇ ਦੇਣ। ਜੇ 10-15 ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿਸ਼ਤਾਂ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਜਾਣੇ ਆ। ਨੰਬਰ ਕਈ 22 ਨੰਬਰ ਤੇ ਜੇ 22 ਹੈਗੀਆਂ, 2022 ਦੀ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ। ਉਹ ਏਜੰਸੀ ਨੂੰ ਦਵਾਓ ਜਾਂ ਤਾਂ ਸਾਨੂੰ, ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ ਇੱਕ, ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ, ਸਿਰਫ ਈ ਰਿਕਸ਼ਾ ਚਲਾ ਸਕਣ।
ਪਰ ਲਾਇਸੈਂਸ ਤੇ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ।
ਇਹ 18 ਕਰੇ 20, 30, 30, 40 ਸਾਲ ਦੇ ਸਾਰੇ ਹੈਗੇ ਨੇ ਇਹ, ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਿਰਫ ਇਹ ਦੇਣ ਵੀ ਟੈਂਪਰੇਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ, ਹੋਰ ਕੁਝ ਨਹੀਂ ਚਲਾ ਸਕਦੇ। ਉਹਦੀ ਆਪਸ਼ਨ ਤੇ ਦੇਣ ਨਾ ਫਿਰ ਉਹਨਾਂ ਨੂੰ। ਦਿਹਾੜੀਦਾਰ ਬੰਦੇ ਆ, ਕੀ ਕਰਨਾ ਉਹ ਦਿਹਾੜੀਦਾਰ ਕੀ ਕਰਨਾ ਇਹਨਾਂ ਨੇ?
ਜਦੋਂ ਤੁਸੀਂ ਫਾਈਨੈਂਸ ਕਰਦੇ ਹੋ ਕਿਸੇ ਈ ਰਿਕਸ਼ਾ ਨੂੰ, ਤੁਸੀਂ ਕਿਹੜੇ ਕਿਹੜੇ ਕਾਗਜ਼ਾਤ ਚੈੱਕ ਕਰਦੇ
ਹਾਂਜੀ, ਮੈਂ ਇਹਨਾਂ ਕੋਲ ਚੈੱਕ ਲਏ ਆ, ਸਟਾਂਪ ਪੇਪਰ ਲਿਆ ਇਹਨਾਂ ਕੋਲ ਮੈਂ 5-500 ਰੁਪਏ ਦਾ।
ਨਹੀਂ, ਹੋਰ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹੋਰ ਨੇ ਗੱਡੀ ਦੀ ਆਰਸੀ ਵੀ ਹੈਗੀ ਮੇਰੇ ਕੋਲ ਪਈਆਂ ਇਹਨਾਂ ਦੀਆਂ ਹੈਗੀਆਂ ਵਾ, ਚੈੱਕ ਪੂਰੇ ਪਏ ਆ, ਕੋਈ ਉਹ ਆਪਸ਼ਨ ਕੋਈ ਨਹੀਂ, ਵਧੀਆ ਗੱਲ ਆਪਣੀ ਆ।
ਪਰ ਜਿਹਨਾਂ ਦੀ ਆਰਸੀ ਉਹਨਾਂ ਨੂੰ ਤਾਂ ਜ਼ਬਤ ਨਹੀਂ ਕੀਤਾ ਗਿਆ ਜੋੜੀ।
ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ?
ਕਿਹਨਾਂ ਨੂੰ? ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਇਹਨਾਂ ਦੀ, ਨਵੀਆਂ ਨਵੀਆਂ ਦੀ ਆ, ਉਹਦੀ ਮੇਰੇ ਕੋਲ ਹੈਗੀ ਆ, ਹੈਗੀ ਆ।
ਪਰ ਤੁਹਾਨੂੰ ਇੰਨਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ, ਉਹਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ।
ਪਰ ਲਾਇਸੈਂਸ ਜ਼ਰੂਰੀ ਹੁੰਦਾ, ਇਹ ਤਾਂ ਹੁਣ ਕੀਤਾ ਨਾ, ਇਹ ਤੇ 2-3 ਸਾਲ ਦੇ ਚੱਲਣ ਡਈਆਂ ਨੇ। ਰੜਕਾ ਤੇ ਅੱਜ ਪਿਆ ਵਾ, ਉਦੋਂ ਕਿਉਂ ਨਹੀਂ ਪਿਆ ਹੈਗਾ? ਜੇ ਰੂਲ ਅੱਜ ਨਵਾਂ ਬਣਿਆ ਕੋਈ, ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ।
ਜਦੋਂ 22 ਸਾਲ
ਮਤਲਬ ਜੇ ਆਪਸ਼ਨ ਆਉਣ ਡਈ ਇੱਕ ਡੀਟੀਓ ਦਫ਼ਤਰ 'ਚ ਕਹਿ ਕੇ ਇੰਨਾ ਤੇ ਕਹਿ ਦੇਣਾ ਵੀ ਟੈਂਪਰੇਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ, ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ, ਉਹ ਤੋਂ ਇਲਾਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ।
ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਣੀ, ਮੈਂ ਇਹਨਾਂ ਕੋਲ 20-25 ਹਜ਼ਾਰ ਉਹਦੀ ਕਿਸ਼ਤ ਲੈਣੀ, ਮੈਨੂੰ ਨਹੀਂ ਦੇਣਾ, ਮੈਂ ਇਹਦੇ ਨਾਲ ਲੜਾਂ ਹੁਣ। ਮੈਂ ਦੱਸੋ ਉਹ ਆਪਣੀ ਥਾਂ ਠੀਕ ਵਾ, ਮੈਂ ਦੱਸੋ ਕੀ ਕਰਾਂ ਬੰਦੇ ਕੋਲ ਹੁਣ ਮੈਂ।